ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਜੀ ਆਪਾਂ ਝੋਨੇ ਦੀਆਂ Top ਤਿੰਨ ਕਿਸਮਾਂ ਬਾਰੇ ਵਿਸਤਾਰ ਸਹਿਤ ਦੱਸਾਂਗੇ। Supreme ਇੱਕ ਸੌ ਦਸ, ਪੀ ਆਰ ਇੱਕ ਸੌ ਇਕੱਤੀ ਤੇ ਪੀ ਆਰ ਇੱਕ ਸੌ ਬੱਤੀ, ਜਿਹੜੀ ਕਿ ਨਵੀਂ ਵੈਰਾਈਟੀ ਆਈ, ਉਹਦੇ ਬਾਰੇ। Supreme ਇੱਕ ਸੌ ਦਸ ਲੋਕਾਂ ਦੀ ਬਹੁਤ ਹੀ ਲੋਕਪ੍ਰਿਆ ਵੈਰਾਈਟੀ ਆ ਇਹ ਤੇ ਪਿਛਲੇ ਚਾਰ ਪੰਜ ਸਾਲ ਤੋਂ ਕਾਫੀ ਰੁਝਾਨ ਆ ਇਹਨੂੰ ਲਾਉਣ ਦਾ ਤੇ ਚੰਗਾ ਝਾੜ ਵੀ ਪਾਇਆ ਜਾਂਦਾ ਵਾ। ਇਹ ਲਗਭਗ ਇੱਕ ਸੌ ਦਸ ਦਿਨ ਲੈਂਦੀ ਆ ਤੇ ਸਾਢੇ ਤੀਹ ਕੁਇੰਟਲ ਐਵਰੇਜ ਝਾੜ ਇਹਦਾ ਜਿਹੜਾ Supreme ਕੰਪਨੀ ਵੱਲੋਂ ਦੱਸਿਆ ਗਿਆ ਵਾ। ਇਹਨੂੰ ਲਾਉਣ ਦਾ ਉਹੀ ਸੇਮ ਸਮਾਂ ਜੀ, ਜੂਨ ਮਹੀਨਾ, ਦਸ ਜੂਨ ਤੋਂ ਲੈ ਕੇ ਆਪਾਂ ਮੋਸਟਲੀ ਪੱਚੀ ਕੁ ਜੂਨ ਤੱਕ ਵਧੀਆ ਇਹਨੂੰ ਲਾ ਸਕਦੇ ਹਾਂ। ਇੱਦਾਂ ਹੀ ਪੀ ਆਰ ਇੱਕ ਸੌ ਇਕੱਤੀ ਸਪੈਸ਼ਲੀ ਇਹਨੇ ਮਾਝੇ ਏਰੀਏ ਦੇ ਵਿੱਚ ਬਹੁਤ ਨਾਮ ਖੱਟਿਆ ਵਾ ਇਸ ਵੈਰਾਈਟੀ ਨੇ। ਅੰਮ੍ਰਿ ਅੰਮ੍ਰਿਤਸਰ ਏਰੀਆ ਹੋਵੇ ਚਾਹੇ ਤਰਨਤਾਰਨ ਏਰੀਆ ਹੋਵੇ, ਇੱਥੇ ਬਹੁਤ ਵਧੀਆ ਇਹ ਕਿਸਮ ਆ ਜਿਹੜੀ ਕਾਮਯਾਬ ਹੋਈ ਆ। ਇਹ ਲਗਭਗ ਇੱਕ ਸੌ ਦਸ ਦਿਨ ਇੱਕ ਸੌ ਦਸ ਦਿਨ ਲੈਂਦੀ ਆ ਤੇ ਇਹਦਾ ਜਿਹੜਾ ਐਵਰੇਜ ਝਾੜ ਆ ਉਹ ਆ ਜੀ ਇਕੱਤੀ ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ। ਇਹਨੂੰ ਯੂਰੀਆ ਘੱਟ ਪਾਈ ਜਾਵੇ। ਕਈ ਕਿਸਾਨ ਵੀਰ ਇਹਨੂੰ ਯੂਰੀਆ ਚਾਰ ਚਾਰ ਬੋਰੀਆਂ, ਪੰਜ ਪੰਜ ਬੋਰੀਆਂ ਪਾ ਦਿੰਦੇ ਆ। ਇਹਨੂੰ ਘੱਟ ਪਾਈ ਜਾਵੇ ਕਿਉਂਕਿ ਅੱਗੇ ਜਾ ਕੇ ਡਿੱਗ ਪੈਂਦੀ ਆ। ਜਿਹੜੇ ਕਿਸਾਨ ਵੀਰ ਇਹਨੂੰ ਇਸ ਝੋਨੇ ਨੂੰ ਲਾਉਂਦੇ ਆ, ਉਹਨਾਂ ਕਿਸਾਨ ਵੀਰਾਂ ਨੂੰ ਪਤਾ ਹੈ, ਤੇ ਜਿਹੜੇ ਨਵੇਂ ਲਾਉਣ ਲੱਗ ਲਾਉਣਾ ਚਾਹੁੰਦੇ ਆ ਜਾਂ ਉਹ ਧਿਆਨ ਰੱਖਣ, ਯੂਰੀਆ ਜ਼ਿਆਦਾ ਨਾ ਪਾਉਣ। ਇੱਦਾਂ ਹੀ ਨਵੀਂ ਵੈਰਾਈਟੀ ਆਈ ਜੀ ਪੀ ਆਰ ਇੱਕ ਸੌ ਬੱਤੀ, ਉਹ ਤੁਹਾਨੂੰ ਜਿਹੜੇ ਕਿਸਾਨ ਮੇਲੇ ਲੱਗਦੇ ਆ ਉੱਥੇ ਮਿਲ ਜੂਗੀ। ਚਾਰ ਕਿਲੋ ਪੰਜ ਸੌ ਕਿਲੋ ਪੰਜ ਸੌ ਰੁਪਏ ਦੀ, ਚਾਰ ਕਿਲੋ ਬੀਜ ਆ ਜਿਹੜਾ ਪੰਜ ਸੌ ਰੁਪਏ ਦਾ ਮਿਲੂਗਾ ਇੱਕ ਆਧਾਰ ਕਾਰਡ 'ਤੇ। ਤੇ ਇਹ ਵੀ ਪ੍ਰੋਪਰ ਇੱਕ ਸੌ ਗਿਆਰਾਂ ਦਿਨ ਲੈਂਦੀ ਆ। ਇਹਦਾ ਜਿਹੜਾ ਐਵਰੇਜ ਝਾੜ ਆ ਉਹ ਸਾਢੇ ਇਕੱਤੀ ਕੁਇੰਟਲ ਐਵਰੇਜ ਝਾੜ ਆ ਜਿਹੜਾ ਦੱਸਿਆ ਗਿਆ ਹੈ ਪੰਜਾਬ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ। ਇਹਨੂੰ ਵੀ ਸੇਮ ਯੂਰੀਆ ਜਿਹੜੀ ਘੱਟ ਪਾਈ ਜਾਵੇ, ਇਹਨੂੰ ਓਵਰ ਯੂਰੀਆ ਨਾ ਪਾਈ ਜਾਵੇ, ਇਹ ਵੀ ਨਹੀਂ ਤੇ ਅੱਗੇ ਜਾ ਕੇ ਡਿੱਗ ਪਊਗੀ। ਬਹੁਤ ਸੋਹਣਾ ਇਹਦਾ ਝਾੜ ਆ, ਹਜੇ ਤੱਕ ਟੌਪ ਦੀ ਵੈਰਾਈਟੀ ਇੱਕ ਸੌ ਬੱਤੀ ਆਪਾਂ ਕਹਿ ਸਕਦੇ ਹਾਂ। ਬਟ ਇਹ ਜ਼ਰੂਰੀ ਬੇਨਤੀ ਹੈ ਕਿ ਇੱਕ ਵਾਰੀ ਤਜਰਬਾ ਕਰਿਓ ਇੱਕ ਦੋ ਕਿੱਲਿਆਂ ਦੇ ਵਿੱਚ। ਇਹ ਨਾ ਹੋਵੇ ਵੀ ਜਿਹੜੇ ਕਿਸਾਨ ਵੀਰ ਕੋਲ ਦਸ ਕਿੱਲੇ ਆ ਉਹ ਸਾਰੀ ਸਾਰੀ ਦਸ ਕਿੱਲੇ ਇੱਕ ਸੌ ਬੱਤੀ ਲਾ ਲਾ ਦੇਵੇ ਝੋਨਾ। ਇਹ ਟਰਾਈ ਕਰੋ, ਇੱਕ ਦੋ ਕਿੱਲਿਆਂ ਵਿੱਚ ਤਜਰਬਾ ਕਰੋ, ਜੇ ਸਫਲ ਹੁੰਦਾ ਤਜਰਬਾ ਤਾਂ ਫਿਰ ਅੱਗੇ ਇਹਨੂੰ ਵਧਾਇਆ ਜਾਵੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਹੋਰ ਵੀ ਜੇ ਜਾਣਕਾਰੀ ਇੱਕ ਸੌ Supreme ਇੱਕ ਸੌ ਦਸ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਬੱਤੀ ਬਾਰੇ ਜੇ ਤੁਹਾਨੂੰ ਹੋਵੇ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਜੋ, ਤਾਂ ਜੋ ਕਿਸਾਨਾਂ ਨੂੰ ਹੈਲਪ ਹੋ ਸਕੇ। ਧੰਨਵਾਦ।